ਦੋ ਹੱਥ ਜੋੜ ਕੇ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਖਿਮਾ ਚਾਹੁੰਦਾ ਵੀ ਅੰਗਰੇਜ਼ੀ ਵਿੱਚ ਹੀ ਇਹ ਗੱਲਾਂ ਕਰਨੀਆਂ ਜਿੱਦਾਂ ਭਾਈ ਨੇ ਦੱਸਿਆ ਗਾਰਡੀਅਨ ਦੀ ਖਬਰ ਉਦੋਂ ਲੱਗ ਗਈ ਸੀ ਜਦੋਂ ਆਪਣਾ ਅਰਦਾਸ ਪੂਰੀ ਹੋ ਗਈ ਤਾਂ ਰੋਸ ਮਜਾਰਾ ਸ਼ੁਰੂ ਹੋ ਗਿਆ ਉਸੇ ਘਰਾਂ ਚ ਜਾ ਕੇ ਉਹ ਆਪਣੀ تسلی نا پڑھ ਲਿਓ ਪਰ ਸਕਾਈ ਟੈਲੀਵਿਜ਼ਨ ਨਿਊਜ਼ راہ ਵਿੱਚ ਵੀ ਬਣਾ ਰਹੀ ਸੀ ਹੁਣ ਵੀ ਸਟੇਜ ਤੋਂ ਬਣਾ ਗਿਆ ਤਾਂ 5 ਵਜੇ ਅੱਜ ਹਰ ਘੰਟੇ ਤੇ ਸਕਾਈ ਟੈਲੀਵਿਜ਼ਨ ਨਿਊਜ਼ ਐਸ ਮਜਾਰੇ ਦੀਆਂ ਖਬਰਾਂ ਲੰਗੀਆਂ ਤਾਂ ਮੈਂ ਥੋੜਾ ਜਿਆ ਤੁਹਾ ਨੂੰ ਦੱਸਦਾਂ ਮੈਂ ਇਹੋ ਖਬਰਾਂ ਵਿੱਚ ਮੁੱਖ ਨਿਸ਼ਾਨਾ ਕੀ When we gather here in June 1984, we often talk about three words: truth, justice and freedom. We remember our Shaheeds, and we will always remember our Shaheeds. But when we come to Tafalgar Square, this is a freedom rally, a zadidi rallyah. Yeah? When UK government papers came out in January 2014, people were shocked. Why did this government help the Indra to destroy a Kaltaqsa? What did they do? What was in their minds? David Cameron, the Prime Minister at the time, within 24 hours, he knew this was damaging to the UK Sarkar. It was damaging to the Tories because it was Thatcher. And what did he do? He got his Cabinet Secretary, the most senior civil servant, to start a review. And within three weeks, that review was done, presented in Parliament. It was a cover up, it was a whitewash, and we said that before it was presented in Parliament to the BBC, to Sky. Don't forget this, this happened in this country about 1984. The Labour opposition. At the time, backed an independent inquiry. In 2017 and 2019, they put it into their manifesto. But I'm going to read to you what the Prime Minister of today wrote in a letter in October 22 to every single goddara and every single Jathebandi. A future Labour government. Will open an independent inquiry into Britain's military role in the Indian Army's 1984 raid on the Golden Temple in Amritsar. It is important that we are open, transparent, and above reproach in understanding any role the UK may have played in such events. This is something I know is important to our Sikh communities here. ਐਂਡ ਥਰੂਆਊਟ ਦਾ ਵਰਲਡ ਦੁਨੀਆ ਪਰ ਦੇ ਸਿੱਖਾਂ ਨਾਲ ਵਾਦਾ ਕੀਤਾ ਸੀ ਪਰ ਆਪਣਾ ਫਰਜ਼ ਆ ਜਿਹੜੇ ਆਪਾਂ ਸਿੱਖ ਇੱਥੇ ਰਹਿੰਦੇ ਆ ਵੀ ਜਿਹੜੇ ਇਹਨਾਂ 10 ਸਾਲਾਂ ਲਈ ਵਾਦੇ ਕੀਤੇ ਸੀ ਆਪਾਂ ਉਹਨਾਂ ਨੂੰ ਵਾਦਿਆਂ ਤੱਕ ਰੱਖਣਾ ਇਹ ਗਾਰਡੀਅਨ ਦੀ ਖਬਰ ਆ ਪਰ ਇਹ ਖਬਰ ਤੱਕ ਸੀਮਤ ਨਹੀਂ ਪੂਰਾ 1 ਸਾਲ ਪਹਿਲੋਂ 1 ਜੂਨ 1900 2024 ਜਿਹੜੀ ਅੱਜ ਦੀ ਡੈਪਟੀ ਪ੍ਰਾਈਮ ਮਿਨਿਸਟਰ ਲਖਤੀ ਰੂਪ ਵਿੱਚ ਕਹਿੰਦੀ ਆ ਕਿ ਸਿੱਖ ਚਾਲ ਚਾਲ ਵੀ ਵਰੇਗਾਂਡ ਤੇ ਇਕੱਠੇ ਹੋ ਰਾ ਅਸੀਂ ਇੰਡੀਪੈਂਡੈਂਟ ਕਵੈਰੀ ਕਰਵਾਗੇ ਪਸ ਤੁਹਾਡੀ ਵੋਟਾਂ ਦੀ ਲੋੜ ਸੀ ਇਲੈਕਸ਼ਨ ਆ ਰਹੀ ਸੀ ਦੇਖੋ ਸਾਡੀ ਗੱਲ ਕੰਸਰਵੇਟਿਵ ਪਾਰਟੀ ਨੇ ਨਹੀਂ ਲੇਬਰ ਪਾਰਟੀ ਨੇ ਨਹੀਂ ਕਿਸੇ ਪਾਰਟੀ ਨਾਲ ਨਹੀਂ ਗਈ ਸਾਡਾ ਹੈਗੀ ਸੱਚ ਦੀ ਗੱਲ TRUTH ਦੀ ਗੱਲ ਜਿੱਥੋਂ ਮੈਂ ਸ਼ੁਰੂ ਕੀਤਾ ਸੀ ਜੇ ਆਪਾਂ ਆਜ਼ਾਦੀ ਲੈਣੀ ਸੱਚਾਈ ਬਾਹਰ ਆਉਣੀ ਚਾਹੀਦੀ ਸੀ ਇੰਡੀਆ ਨੇ ਕੀ ਕੀਤਾ ਇਨਾਨ ਨੇ ਕੀਤਾ ਤਾਂ ਹੋਰਾਂ ਨੇ ਕੀ ਕੀਤਾ ਜਦੋਂ ਦੀ ਇਹਨਾਂ ਦੀ ਸਤਕਾਰ ਬਣੀ ਪਿਛਲੇ ਜੁਲਾਈ ਦੀ ਲੇਬਰ ਐਮਪੀਆ ਨੇ ਲੇਬਰ ਕੈਂਸਲਰਾਂ ਨੇ ਡਾਰਬੀ ਵਿੱਚ ਬਰਮੀਆਂ ਵਿੱਚ ਲੈਖਤੀ ਰੂਪ ਵਿੱਚ ਇਹਨਾਂ ਨੂੰ ਚਿੱਠੀਆਂ ਪਾਈਆਂ ਬੀ ਤੁਸੀਂ ਕਦੋਂ ਸ਼ੁਰੂ ਕਰਨੀ ਜਿਹੜਾ ਤੁਸੀਂ ਵਾਦਾ ਕੀਤਾ ਸੀ ਲਖਤੀ ਰੂਪ ਵਿੱਚ ਆਪਣੇ ਮੈਨ ਅੱਜ ਤੱਕ ਚੁੱਪਿਆ ਇਹ ਗੱਲ ਸਕਾਈ ਟੈਲੀਵਿਜ਼ਨ ਤੇ 5 ਵਜੇ ਆ ਜਾਣੀ ਇਹ ਸਿੱਖਾਂ ਨੇ ਬਰਦਾਸ਼ਤ ਨਹੀਂ ਕਰਨਾ ਇਟ ਇਜ਼ ਅਨਐਕਸੈਪਟੇਬਲ that they made promises and they are silent today this will be a sign of betrayal if they do not give us the truth the full truth of their role and what india did was they planned the darbar saab attack for at least 2 years 400 ਤੋਂ ਵੱਧ ਗੁਰੂ ਘਰਾਂ ਨੇ ਜਥੇਬੰਦੀਆਂ ਨੇ 31 ਮਾਰਚ ਨੂੰ ਪ੍ਰਧਾਨ ਮੰਤਰੀ ਨੂੰ ਚਿੱਠੀ ਪਾਈ ਸੀ ਤਾਂ ਉਹਨਾਂ ਕਹਾਂ ਸੀ ਵੀ 31 ਮਈ ਕੱਲ ਤੱਕ ਸਾਨੂੰ ਜਵਾਬ ਚਾਹੀਦਾ ਵੀ ਤੁਸੀਂ ਜਿਹੜਾ ਵਾਅਦਾ ਕੀਤਾ ਸੀ ਉਹ ਪੂਰਾ ਕਰਨਾ ਕਿ ਨਹੀਂ ਜਿਹੜੀ ਸਕਾਈ ਤੇ ਤਨਮਨ ਸਿੰਘ ਤੇ ਸਿਦੀਵੀਨ ਟੀਵੀ ਤੇ ਆਉਣੀ ਆ ਤੁਸੀਂ ਆਪ ਦੇਖ ਲਿਓ ਉਹ ਕੀ ਕਹਿ ਰਿਹਾ ਇਸ਼ਾਰਾ ਕਰ ਰਿਹਾ ਵੀ ਇੱਥੇ ਦੇ ਮਿਨਿਸਟਰ ਕੰਸੀਡਰ ਕਰ ਰਹਾ ਹੈ ਇੱਕ ਜੱਜ ਲੈਡ ਇਨਕੁਆਇਰੀ ਇਹ ਹੈਡਲਾਈਨ ਹੋਣੀ ਆ ਸਕਾਈ ਤੇ ਪੰਜ ਵਜੇ ਪਰ ਆਪਣਾ ਕੀ ਫਰਜ ਆ ਉਹ ਪਾ ਇੱਕ ਪੋਲੀਟਿਸ਼ੀਅਨ ਆ ਹਰ ਸਿੱਖ ਦਾ ਕੀ ਫਰਜ ਆ ਤਾਂ ਉਥੇ ਮੈਂ ਪ੍ਰਵਾਨਗੀ ਤੁਹਾਡੇ ਤੋਂ ਲੈਣੀ ਬਿਕੋਜ਼ ਇਹ ਗੱਲ ਅਸੀਂ ਪ੍ਰਧਾਨ ਮੰਤਰੀ ਨੂੰ ਸويرੇ ਚਿੱਠੀ ਚ ਲਿਖ ਦਿੱਤਾ ਤਾਂ ਹਰ ਲੇਬਰ ਐਮਪੀ ਨੂੰ ਵੀ ਉਹ ਚਿੱਠੀ ਦੀ ਕਾਪੀ ਚੱਲ ਗਈ ਜਿਹੜੀ ਗਾਰਡੀਅਨ ਨੇ ਉਹ ਕਵਰ ਛਾਪੀ ਜਿਹੜੀ ਗੱਲ ਇਹਨਾਂ ਨੇ ਕੀਤੀ ਸੀ on screen we're going to put up an image of rapokos sacrificing sikhs 1 ਨਵੰਬਰ 2017 ਨੂੰ ਬਰਿਸ ਜੌਨਸਨ ਦੇ ਹੱਥ ਫੜਾਈ ਸੀ ਪਾਰਲੀਮੈਂਟ ਚ ਉਹ ਫੋਰਨ ਸੈਕਟਰੀ ਸੀ ਵੀ ਆ ਸਚਾਈ ਆ ਜਿਹੜੀ ਫਿਲਮ ਮਲਤ ਜਥੇਬੰਦੀ ਨੇ ਇਕੱਠੇ ਸਬੂਤ ਕੀਤੇ ਸੀ ਵੀ ਫੈਬਰੂਰੀ 2014 ਚ ਤੁਸੀਂ ਝੂਠ ਬੋਲੇ ਸੀ ਪਾਰਲੀਮੈਂਟ ਵਿੱਚ ਪ੍ਰਧਾਨ ਮੰਤਰੀ ਦਾ ਫੋਰਨ ਸੈਕਟਰੀ ਨੇ ਕਿਹਾ ਸੀ ਅੰਗਰੇਜ਼ੀ ਵਿੱਚ ਮੈਂ ਕਹਿ ਰਿਹਾ the support we gave was purely advisory ਇਹ ਲਾਫਸ ਵਰਤਿਆ ਸੀ ਇਟ ਵਾਸ ਅ ਵਨ ਆਫ ਸਿਰਫ ਐਕਵਰੀ ਕੀਤਾ ਤੇ ਤੀਸਰਾ ਕਿਹਾ ਸੀ ਉਹਦਾ ਇੰਪੈਕਟ ਸੀ ਲਿਮਿਟਿਡ ਅਸੀਂ ਸਬੂਤਾਂ ਨਾਲ ਹਰ ਐਮਪੀ ਨੂੰ ਦੱਸ ਰਹੇ ਵੀ ਤੁਹਾਡੇ ਸਾਹਮਣੇ ਤੁਹਾਡੀ ਪਾਰਲੀਮੈਂਟ ਵਿੱਚ ਇੱਥੇ ਹੀ ਆ ਰੋਡ ਤੇ ਜਾ ਕੇ ਝੂਠ ਬੋਲੇ ਸੀ ਇਹ ਬਹੁਤ ਇੱਕ ਵੱਡਾ ਕਲੰਕ ਲੱਗਦਾ ਇੱਥੇ ਦੀ ਪਾਰਲੀਮੈਂਟ ਤੇ ਵੀ ਪ੍ਰਧਾਨ ਮੰਤਰੀ ਤੋਂ ਫੌਨ ਸੈਕਟਰੀ ਸਿਰਫ ਸਿਚਾਈ ਨੂੰ ਲੋਗੋ ਕੋਣ ਲਈ ਉਹ ਝੂਠ ਬੋਲੇ ਸੀ ਜਿਹੜਾ ਹੁਣ ਮੈਂ ਪਲਾਨ ਆਵ ਐਕਸ਼ਨ ਅਨਾਉਂਸ ਕਰਨ ਲੱਗਾ ਜੇ 400 ਤੋਂ ਵੱਧ 420 ਗੁਰੂ ਕਾਰਜ ਜਥੇਬੰਦੀਆਂ ਨੇ ਲਿਖਿਆ ਸੀ ਪਰ ਸੀ ਸਰਵ 31 ਮਈ ਤੱਕ ਦੇਣਾ ਤੁਹਾਨੂੰ 11 ਮਹੀਨੇ ਹੋ ਗਏ ਵਾਅਦਾ ਕੀਤੇ ਸੀ 10 ਸਾਲਾਂ ਲਈ ਹੁਣ ਉਹ ਪੂਰੇ ਕਰੋ ਆਪਣੇ ਸੈਕ EMP ਆਪਣੇ ਥਾਂ ਕੰਮ ਕਰਦੇ ਪਰ ਆਪਣੀ ਕੀ ਰਿਸਪਾਂਸਿਬਿਲਟੀ ਜਿਹੜੀ ਸਵੇਰੇ ਚ ਠੀਕ ਹੈ 440 ਗੁਰੂ ਘਰ ਜਥੇ ਬੰਦੇ 30 ਹੋਰ ਪਛਾਮਲ ਹੋ ਗਏ ਤਾਂ ਉਹਨਾਂ ਨੇ ਇਹ ਕਿਹਾ ਪੀਐਸੀ ਕੱਲ ਤੋਂ ਮੰਡੇ ਤੋਂ ਅਸੀਂ ਹਰ ਇੰਡੀਵਿਜੂਅਲੀ ਲੇਬਰ ਐਮਪੀ ਨੂੰ ਪੁੱਛਣਾ ਤੁਸੀਂ ਸਾਡੇ ਨਾਲ ਖੜੇ ਆ ਕਮਾਗੜ ਸੱਚਨ ਨਾਲ ਖੜੇ ਆ ਇਹ ਸਵਾਲ ਆ ਲੇਬਰ ਲਈ ਕਈ ਐਮਪੀ ਆ ਕਈ ਮਿਨਿਸਟਰ ਆ ਜਿਨ੍ਹਾਂ ਨੇ ਸਾਨੂੰ ਲਖਤੀ ਰੂਪ ਵਿੱਚ ਕਿਹਾ ਅਸੀਂ ਤੁਹਾਡੇ ਨਾਲ ਖੜੇ ਇੱਕ ਬ੍ਰਿਟਿਸ਼ ਦੀ ਸੇਇੰਗ ਆ ਤੁਸੀਂ ਸਾਰੇ ਜਾਣਦੇ ਨੇ ਡਿਵਾਈਡ ਐਂਡ ਰੂਲ ਅਸੀਂ ਗਾਰਡਨ ਉਹ ਵੀ ਕੈਸੀ ਸਕਾਈ ਨੂੰ ਵੀ ਅਸੀਂ ਵੀ ਜਾਣਦੇ ਵੀ ਅਸੀਂ ਤੁਹਾਡੇ ਵਿੱਚ ਵੀ ਫੁੱਟ ਪਾਉਣੀ ਹੁਣ ਤੁਸੀਂ ਸਾਡੇ ਨਾਲ ਖੜੇ ਕਿ ਨਹੀਂ ਖੜੇ ਤਾਂ ਅਸੀਂ ਸਿਰਫ 2 ਮਹੀਨੇ ਜੁਲਾਈ ਦੇ ਐਂਡ ਤੱਕ ਦਿੱਤੇ ਨਹੀਂ ਤਾਂ ਅਸੀਂ ਇੱਕ ਨੋ ਪਲੈਟਫਾਰਮ ਲਾਗੂ ਕਰ ਦੇਣਾ ਕੋਈ ਗੁਰੂ ਘਰ ਦੀ ਸਟੇਜ ਤੋਂ ਕੋਈ ਸਖਾਂ ਦੀ ਇਵੈਂਟ ਤੇ ਕੋਈ ਲੇਬਰ ਐਮਪੀ ਨੂੰ ਨਹੀਂ ਬੁਲਾਉਣਾ ਜਿਹੜੇ ਸਾਡੇ ਨਾਲ ਖੜੇ ਨਹੀਂ ਜਿਹੜੇ ਖੰਡ ਗਏ ਸਟੇਜਾਂ ਸਾਡੀਆਂ ਖੁੱਲੀਆਂ ਇਹ ਆਉਂਦੀ ਸਿਆਣਫ ਹੋਰ ਬਾਕੋਸ਼ਾ ਗਾਰਡਨ ਵਿੱਚ ਉਸ ਪਾਸੇ ਨਹੀਂ ਜਾਣਾ ਪਰ ਦੇਖੋ ਹੋਰ ਵੀ মিডিਆ ਵਾਲੇ ਇੱਥੇ ਬੈਠੇ ਆ ਹੋਰ ਵੀ ਫੋਟੋਗ੍ਰਾਫਰ ਆ ਹੋਰ ਪੇਪਰਾਂ ਚ ਵੀ ਖਬਰਾਂ ਲੱਗਣੀਆਂ ਤਾਂ ਮੈਂ ਇੱਕ ਚੀਜ਼ ਪੜ੍ਹ ਕੇ ਸੁਣਾਉਣੀ ਆ ਉਸ ਚਿੱਠੀ ਵਿੱਚੋਂ ਜਿਹੜੀ ਗਈ ਸੀ ਕਿ ਇਸ ਟਾਮ ਨੂੰ ਤੇ ਫੇ ਮੈਂ ਪ੍ਰਵਾਨਗੀ ਚਾਹਨਾ ਤੁਸੀਂ ਦਿਓ The Prime Minister and Labour MPs have been told if a judge-led public inquiry is not announced in Parliament by the end of July 2025, the Sikh community will implement a no-platform policy for all Labour MPs from the first of August that are not supporting a judge-led public inquiry. Sadipuri Asia, your Sam ge. ਉਹ ਨੂੰ ਸਿੱਸੇ ਖਾਣਾ ਪੰਗਾ ਨਾ ਲਿਓ ਅਸੀਂ 1984 ਦੀ ਗੱਲ ਅਸਬੂਤ ਆ ਅਸੀਂ ਭਲੌਣੀ ਨਹੀਂ ਤੇ ਨਾ ਅਸੀਂ ਭਲੌਣਾ ਇਹਨਾਂ ਦਾ ਰੋਲ ਜਿੰਨ ਚੱਕ ਸੱਚ ਬਾਹਰ ਨਾ ਆਊਗਾ ਸਦਾਸ ਨੇ ਹੁਣ ਜਿਕਾਰੇ ਦੀ ਮੰਗ ਕਰਨੀ ਆ ਦਾਸ ਨੇ ਕਿਹਾ ਸੀ ਇਥੋਂ ਥੋੜਾ ਜਿਹਾ ਦੂਰ ਆ ਟੈਂਡਾਉਨਿੰਗ ਸਟਰੀਟ ਉਹ ਸੜ ਗਿਆ ਵਾਈਟ ਹਾਲ ਉਹਨਾਂ ਦੇ ਕੰਨਾਂ ਤੱਕ ਆਪਾਂ ਝਕਾਰਾ ਪਹੁੰਚਾਉਣਾ ਜਿਹੜਾ ਮੈਨੂੰ ਪਤਾ মিডিਆ ਤੇ ਟੈਲੀਵਿਜ਼ਨ ਤੇ ਦਿਖਾ ਲਿਆ ਜਾਣਾ ਤਾਸ ਨੇ ਝਕਾਰਾ ਬਣਾਉਣਾ ਇਹ ਤੇ ਮੈਂ ਖਿਮਾ ਚਾਉਣਾ ਤੁਸੀਂ ਦੋ ਹੱਥ ਚੱਕ ਕੇ ਝਕਾਰੇ ਵਛੇ ਸਾਲ ਲੈਣਾ ਬੋਲੇ ਸੋਨਿਆ ਸਾ ਸ੍ਰੀ ਅਕਾਲ ਸਾ ਸ੍ਰੀ ਅਕਾਲ ਸਾ ਸ੍ਰੀ ਅਕਾਲ ਸਾ ਸ੍ਰੀ ਅਕਾਲ